ਤੇ ਪਾਣੀ ਫੇਰਦਾ। ਭਰਾਵੋ, ਬੱਸ ਅੱਡੇ ਦੇ ਸਿਰ ਤੇ ਰਜਿੰਦਰਾ ਕਾਲਜ ਚੱਲਦਾ ਹੈ, ਜਿੱਥੋਂ ਅਸੀਂ ਪੜ੍ਹੇ ਤੇ ਡਾਕਟਰ ਬਣੇ ਆ। ਜੇ ਬੱਸ ਅੱਡਾ ਤੇ ਬਾਕੀ ਸੰਸਥਾਵਾਂ ਨੇੜੇ ਨਾ ਹੋਣ, ਮੈਂ ਕਹਿੰਦਾ ਉਸ ਨੂੰ ਵਿਕਾਸ ਕਿਹਾ ਹੀ ਨਹੀਂ ਜਾਂਦਾ। ਵਿਕਾਸ ਦੋ ਤਰ੍ਹਾਂ ਦਾ ਹੁੰਦਾ ਹੈ। ਇੱਕ ਹੈ ਲੋਕਾਂ ਵਾਸਤੇ ਵਿਕਾਸ, ਲੋਕਾਂ ਦੀਆਂ ਲੋੜਾਂ ਦੇ ਧਿਆਨ 'ਚ ਰੱਖ ਕੇ ਉਹਨਾਂ ਨੂੰ ਪੂਰਾ ਕਰਨ ਦੇ ਲਈ ਵਿਕਾਸ। ਯਾਨੀ ਜੇ ਆਦਮੀ ਦਾ ਵਿਕਾਸ ਹੁੰਦਾ ਹੈ, ਜੇ ਗਰੀਬ ਦਾ ਵਿਕਾਸ ਹੁੰਦਾ ਹੈ, ਤਾਂ ਉਸੇ ਨੂੰ ਹੀ ਲੋਕਾਂ ਦਾ ਵਿਕਾਸ ਕਿਹਾ ਜਾਂਦਾ ਹੈ। ਜਿਹੜਾ ਵਿਕਾਸ ਹੁੰਦਾ ਹੀ ਇਸ ਤਰ੍ਹਾਂ ਹੈ ਕਿ ਅਸੀਂ ਮਾਲ ਬਣਾਉਣੇ ਆ, ਅਸੀਂ ਵੱਡੇ ਵੱਡੇ ਪੈਲਸ ਬਣਾਉਣੇ ਆ, ਅਸੀਂ ਵੱਡੇ ਵੱਡੇ ਗਾਹ ਖਰੀਦੋ ਫਰੋਖਤ ਦੇ ਤੇ ਮੁਨਾਫੇ ਦੇ ਅੱਡੇ ਬਣਾਉਣੇ ਆ, ਉਹਨੂੰ ਕਾਰਪੋਰੇਟ ਵਿਕਾਸ ਕਿਹਾ ਜਾਂਦਾ ਹੈ, ਉਸ ਨੂੰ ਸਾਮਰਾਜੀਆਂ ਦਾ ਵਿਕਾਸ ਕਿਹਾ ਜਾਂਦਾ ਹੈ। ਇਹ ਬੱਸ ਅੱਡੇ ਦਾ ਵਿਕਾਸ ਉਹਨਾਂ ਨੇ ਲੋਕਾਂ ਦੇ ਵਿਕਾਸ ਸੋਚ ਕੇ ਕਿਰਨ ਕਰਨਾ ਹੁੰਦਾ ਤਾਂ ਸਵਾਲ ਹੀ ਨਹੀਂ ਸੀ ਪੈਦਾ ਹੁੰਦਾ, ਇਹ ਫੈਸਲਾ ਹੋ ਜਾਂਦਾ ਕਿ ਬੱਸ ਅੱਡਾ ਇੱਥੋਂ ਬਦਲੋ। ਇਹਨਾਂ ਲੋਕਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਅਸੀਂ ਵਿਕਾਸ ਕਰਨਾ ਵੱਡਿਆਂ ਦਾ, ਕਾਰਪੋਰੇਟਾਂ ਦਾ ਕਰਨਾ, ਸਾਮਰਾਜੀਆਂ ਦਾ ਕਰਨਾ ਹੈ ਤੇ ਵੱਡੇ ਵੱਡਿਆਂ ਦਾ, ਜਿਹਦੇ ਤੋਂ ਅਸੀਂ ਮੁਨਾਫਾ ਕਮਾਉਣਾ, ਦਲਾਲੀ ਲੈਣੀ ਆ, ਉਹਨਾਂ ਦਾ ਵਿਕਾਸ ਕਰਨਾ। ਇਹਨਾਂ ਨੂੰ ਸਾਫ਼ ਹੈ, ਇਹ ਭਾਵੇਂ ਵੋਟਾਂ ਵੇਲੇ ਜੋ ਮਰਜ਼ੀ ਕਿਹਾ ਹੋਵੇ, ਇਹਨਾਂ ਨੇ ਵਿਕਾਸ ਕਰਨਾ ਹੀ ਉਹਨਾਂ ਦਾ। ਕਿੰਨੇ ਥਾਵਾਂ ਤੇ ਇਹਨਾਂ ਨੇ ਕਬਜ਼ੇ ਕੀਤੇ ਆ, ਉਹ ਕਬਜ਼ੇ ਜਿਹੜੇ ਆ ਉਹ ਕੋਰਟਾਂ ਵਿੱਚੋਂ ਵੀ ਲੋਕ ਛਡਾ ਨਹੀਂ ਸਕੇ। ਸਾਡੇ ਤਾਂ ਪਾਰਕ ਤੇ ਕਬਜ਼ਾ ਕਰੀ ਬੈਠੇ, ਉੱਥੋਂ ਨਹੀਂ ਛੁੱਟ ਹੁੰਦਾ, ਭਾਵੇਂ ਕੋਰਟਾਂ ਦੇ ਵਿੱਚ ਅਸੀਂ ਵੀਹ ਸਾਲ ਤੋਂ ਲੜ ਰਹੇ ਹਾਂ। ਜਾਣੀ ਕਿ ਜਦੋਂ ਦਿਮਾਗ ਦੇ ਵਿੱਚ ਇਹਨਾਂ ਦੇ ਪਾਵਰ ਦਾ ਨਸ਼ਾ ਆਵੇ ਤਾਂ ਫਿਰ ਪਾਵਰ ਨਾਲੋਂ ਕਹਿਣ ਜੇ ਪੈਸਾ ਨਹੀਂ ਕਮਾਇਆ ਤੇ ਫਿਰ ਪਾਵਰ ਕਾਹਦੇ ਲਈ ਆ? ਉਹ ਪਾਵਰ ਨੂੰ ਪੈਸਾ ਕਮਾਉਣ ਲਈ ਵਰਤਦੇ ਆ। ਤੇ ਇਹੀ ਸਾਡੇ ਇੱਥੋਂ ਦੇ ਜਿਹੜੇ ਸਿਆਸਤਦਾਨ ਹੈ, ਜਿਹੜੇ ਜਿੱਤ ਗਏ ਸਾਡੀਆਂ ਵੋਟਾਂ ਲੈ ਕੇ ਤੇ ਹੁਣ ਪਾਵਰ ਨਾਲ ਪੈਸਾ ਕਮਾਉਣ ਦੇ ਰਾਹ ਲੱਗੇ ਆ। ਉਹ ਕਹਿੰਦੇ ਯਾਰ ਤਿੰਨ ਸਾਢੇ ਤਿੰਨ ਸਾਲ ਲੰਘ ਗਏ, ਡੇਢ ਸਾਲ ਹੋਰ ਥੋੜਾ ਕਮਾ ਲਈਏ ਜੇ ਰੱਜੇ ਨਹੀਂ ਉਹ। ਯਾਨੀ ਫਿਰ ਉਸੇ ਪੈਸੇ ਨਾਲ ਉਹਨਾਂ ਨੇ ਗਾਂਹ ਪਾਵਰ ਖਰੀਦਣੀ ਆ। ਪਾਰਟੀ ਇੱਕ ਨਹੀਂ ਫਿਰ ਗਾਂਹ ਬਦਲ ਲੈਣਗੇ, ਉਸ ਪਾਰਟੀ ਚੋਂ ਟਿਕਟ ਲੈ ਲੈਣਗੇ। ਦੀਨ ਨਹੀਂ, ਕੋਈ ਅਮਾਨ ਨਹੀਂ, ਕੋਈ ਲੋਕਾਂ ਨਾਲ ਸਾਂਝ ਨਹੀਂ, ਕੋਈ ਹੋਰ ਨਹੀਂ। ਜਦੋਂ ਬੋਲਦੇ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗਦਾ ਹੁੰਦਾ ਹੈ ਵੀ ਬੋਲ ਕਿਤੇ ਹੋਰ ਰਹੇ ਹੈ ਤੇ ਬੈਠੇ ਕਿਤੇ ਹੋਰ ਨੇ। ਉਹਨਾਂ ਨੇ ਕਦੇ ਲੋਕਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲਾਂ ਨਹੀਂ ਕੀਤੀਆਂ। ਜੇ ਕੀਤੀਆਂ ਹੁੰਦੀਆਂ ਤਾਂ ਜਿਹੜੇ ਗਰੀਬ ਨੇ ਤੁਹਾਡੇ ਘਰਾਂ ਦੇ ਅੰਦਰ ਪੋਚੇ ਲਾਉਣੇ ਆ ਤੇ ਤੁਹਾਡੇ ਘਰਾਂ ਦੀਆਂ ਸਫਾਈਆਂ ਕਰਨੀਆਂ, ਤੁਹਾਡੀਆਂ ਕੋਠੀਆਂ 'ਚ ਆ ਕੇ ਸਾਡੀਆਂ ਬੀਬੀਆਂ ਨੇ ਤੁਹਾਡੀਆਂ ਰੋਟੀਆਂ ਵੀ ਲਾਉਣੀਆਂ ਤੇ ਹੋਰ ਵੀ ਸਾਰੇ ਤੁਹਾਡੇ ਘਰਾਂ ਦੇ ਕੰਮ ਕਰਨੇ ਆ ਤੇ ਗਲੀਆਂ ਹੂੰਝਣੀਆਂ, ਉਹਨਾਂ ਨੂੰ ਤੁਸੀਂ ਤੈ ਇਸ ਤਰ੍ਹਾਂ ਦੇ ਕਲੇਸ਼ 'ਚ ਪਾ ਦਿਓ ਕਿ ਉੱਥੇ ਪਹੁੰਚਣ ਵਾਸਤੇ ਉਹਨਾਂ ਨੂੰ ਪੈਸੇ ਜਿਹੜੇ ਆ ਹੋਰ ਵੱਧ ਖਰਚਣੇ ਪੈਣ ਤੇ ਸਮੇਂ ਦੀ ਬਰਬਾਦੀ ਹੋਵੇ। ਉਹਨਾਂ ਦੇ ਬੱਚੇ ਵੀ ਤਾਂ ਸਕੂਲ 'ਚ ਪੜ੍ਹਨੇ ਚਾਹੀਦੇ ਆ, ਇਹਨਾਂ ਨੂੰ ਕੋਈ ਪਰਵਾਹ ਨਹੀਂ, ਉਹਨਾਂ ਦੇ ਬੱਚੇ ਰੁਲਦੇ ਆ ਕਿ ਪੜ੍ਹਦੇ ਆ, ਇਹਨਾਂ ਦੀਆਂ ਕੋਠੀਆਂ 'ਚ ਪੋਚੇ ਲੱਗਣੇ ਚਾਹੀਦੇ ਆ। ਇਹ ਗੱਲ ਬਹੁਤ ਵੱਡੀ ਹੈ। ਜੇ ਅਸੀਂ ਦੇਖੀਏ ਤਾਂ ਗਰੀਬੀ ਇੱਕ ਬਹੁਤ ਵੱਡਾ ਸੰਤਾਪ ਹੈ। ਪਹਿਲਾਂ ਹੁੰਦਾ ਸੀ ਕਿ ਗਰੀਬ ਦੇ ਬੱਚੇ ਤੇ ਗਰੀਬ ਦੇ ਜਿਹੜੇ ਲੋਕ ਸੀਗੇ ਉਹ ਪੜ੍ਹ ਲਿਖ ਕੇ ਅਫਸਰ ਜਾਂ ਕੋਈ ਹੋਰ ਡਾਕਟਰ ਜਾਂ ਵਕੀਲ ਸਾਡੇ ਵਰਗੇ ਬਣ ਜਾਂਦੇ ਸੀ।
ਹੁਣ ਵਿਕਾਸ ਹੀ ਇਸ ਲੈਵਲ ਦਾ ਕਰਤਾ ਕਿ ਨਾ ਤਾਂ ਫੀਸਾਂ ਭਰੀਆਂ ਜਾਂਦੀਆਂ ਤੇ ਨਾ ਉਹ ਅੱਡੇ ਤੋਂ ਜਿਹੜੀ ਦੂਰੀ ਇਹਨਾਂ ਨੇ ਕਹਿਤਾ ਅਸੀਂ ਬਣਾ ਦਿਆਂਗੇ ਬਹੁਤ ਜ਼ਿਆਦਾ, ਉਹ ਤਾਂ ਬਰਦਾਸ਼ਤ ਹੋਣੀ ਨਹੀਂ। ਬੀਹਾਬਾਨ ਦੇ ਵਿੱਚ ਕਦੋਂ ਵਿਕਾਸ ਹੁੰਦਾ ਹੈ? ਵਿਕਾਸ ਦਾ ਅੱਡੇ ਨਾਲ ਇਹਨਾਂ ਨੇ ਸੰਬੰਧ ਜੋੜੇ ਹੀ ਕਿਵੇਂ ਹੈ? ਵਿਕਾਸ ਤਾਂ ਸਾਡੇ ਇਸ ਅੱਡੇ ਨੇ ਜੋ ਕੀਤਾ ਉਹ ਜੇ ਸਾਂਭਣਾ ਨਹੀਂ, ਉਹਨੂੰ ਉਜਾੜਨਾ ਹੈ, ਤੇ ਫਿਰ ਵਿਕਾਸ ਉੱਥੇ ਜਾ ਕੇ ਮਲੋਟ ਰੋਡ ਤੇ ਕਿਵੇਂ ਕਰਨਾ, ਕਿਉਂ ਕਰਨਾ ਹੈ? ਤੁਹਾਡੇ ਦਿਮਾਗ 'ਚ ਇਹ ਗੱਲ ਆਈ ਕਿਵੇਂ ਕਿ ਇਹਨਾਂ ਲੋਕਾਂ ਨੂੰ ਅਸੀਂ ਉਜਾੜ ਦਈਏ, ਇਹਨਾਂ ਗਰੀਬਾਂ ਨੂੰ ਅਸੀਂ ਭਜਾ ਦਈਏ, ਇਹਨਾਂ ਸੰਸਥਾਵਾਂ ਤੋਂ ਉਹਨਾਂ ਨੂੰ ਦੂਰ ਕਰ ਦਈਏ ਜਿੱਥੋਂ ਉਹ ਰਾਹਤ ਲੈਣ ਆਉਂਦੇ ਆ, ਜਿੱਥੇ ਕੋਈ ਅਰਜ਼ੀ ਦੇ ਕੇ ਕੋਈ ਬੁਢਾਪਾ ਪੈਨਸ਼ਨ ਦੀ ਦੇ ਕੇ ਜਾਂਦਾ ਹੈ, ਕੋਈ ਸਮਾਜ ਭਲਾਈ ਦਾ ਕੋਈ ਕੰਮ ਆਪਦਾ ਲੈ ਕੇ ਜਾਂਦਾ, ਕੋਈ ਇੱਥੋਂ ਸਾਰੇ ਕੰਮਕਾਰ ਉਹ ਉੱਥੋਂ ਦੂਰ ਕਰ ਦਈਏ। ਜੇ ਕੋਈ ਡਾਕਖਾਨੇ 'ਚ ਕੋਈ ਚਿੱਠੀ ਪਾਉਣਾ ਦਾ ਉੱਥੋਂ ਦੂਰ ਕਰ ਦਈਏ, ਜੇ ਕੋਈ ਪਾਸਪੋਰਟ ਬਣਾਉਣਾ ਦਾ ਉੱਥੋਂ ਦੂਰ ਕਰ ਦਈਏ, ਜੇ ਕੋਈ ਪੁਲਿਸ ਅਫਸਰ ਤੋਂ ਕੋਈ ਰਾਹਤ ਲੈਣ ਆਉਂਦਾ ਉੱਥੋਂ ਦੂਰ ਕਰ ਦਈਏ। ਵੀ ਕਿਹੜੀ ਚੀਜ਼ ਹੈ ਜਿਹੜੀ ਮਤਲਬ ਇਹ ਕਹਿੰਦੇ ਆ ਕਿ ਅਸੀਂ ਲੋਕਾਂ ਨੂੰ ਦੇਣ ਜਾ ਰਹੇ ਆ? ਕੀ ਸਾਰੀਆਂ ਸਹੂਲਤਾਂ ਉਸ ਬੱਸ ਅੱਡੇ ਤੋਂ ਮਿਲ ਸਕਣਗੀਆਂ? ਬਿਲਕੁਲ ਨਹੀਂ ਮਿਲਣੀਆਂ ਭਰਾਵੋ। ਬਰਨਾਲੇ ਦਾ ਬੱਸ ਅੱਡਾ ਬਦਲਿਆ ਸੀ, ਲੋਕੀ ਪਿੱਟਦੇ ਰਹੇ ਤੇ ਬਹੁਤ ਦੁੱਖ ਝੱਲੇ ਆ। ਪਟਿਆਲੇ ਦਾ ਬਦਲਿਆ ਤਾਂ ਦੁੱਖ ਝੱਲੇ ਆ। ਜਾਣੀ ਇਹ ਲੋਕਾਂ ਦੀ ਸਾਹ ਰਗ ਹੁੰਦੀ ਹੈ ਬੱਸ ਅੱਡਾ। ਜੇ ਬੰਦਾ ਸਾਹ ਵੀ ਲੈਂਦਾ ਨਾ ਤਾਂ ਉਸ ਦੀ ਸਾਹ ਰਗ ਜੇ ਕੱਟ ਦੋਗੇ ਬੰਦਾ ਮਰ ਜੂਗਾ। ਜਾਣੀ ਇਸ ਕਿਸਮ ਦਾ ਇਹ ਬੱਸ ਅੱਡਾ ਸਾਡਾ ਦਿਲ ਵੀ ਹੈ, ਸਾਡਾ ਸਾਰਾ ਕੁਝ ਇਹ ਜਿਹਦੇ ਤੇ ਸਾਡਾ ਰੁਜ਼ਗਾਰ ਨਿਰਭਰ ਹੈ, ਇਹ ਉਹ ਬੱਸ ਅੱਡਾ ਹੈ। ਜੇ ਉਸੇ ਬੱਸ ਅੱਡੇ ਨੂੰ ਅਸੀਂ ਇੱਥੋਂ ਚੱਕ ਦਿੰਦੇ ਹਾਂ, ਸਾਡਾ ਸਾਰੇ ਤਰ੍ਹਾਂ ਦਾ ਜਿਹੜੇ ਇੱਥੇ ਉਜਾੜਾ ਹੋਊਗਾ। ਉਜਾੜਾ ਨਹੀਂ ਬਰਦਾਸ਼ਤ ਹੁੰਦਾ। ਜੇ ਇੱਕ ਘਰ ਤੋਂ ਦੂਜੇ ਘਰ ਵੀ ਤੁਸੀਂ ਬਦਲ ਲੈਂਦੇ ਆ ਨਾ, ਤਾਂ ਕਿੰਨੀ ਦੇਰ ਤੱਕ ਤੁਹਾਡਾ ਜੀ ਨਹੀਂ ਲੱਗਦਾ। ਇਹ ਇਸ ਕਰਕੇ ਨਹੀਂ ਲੱਗਦਾ ਕਿ ਪਹਿਲੇ ਘਰ ਦੇ ਵਿੱਚ ਤੁਹਾਡਾ ਰੁਜ਼ਗਾਰ ਤੇ ਤੁਹਾਡਾ ਸਾਰਾ ਕੁਝ ਜੁੜਿਆ ਹੁੰਦਾ ਹੈ। ਬਾਹਰਲੇ ਘਰ ਤਾਂ ਤੁਸੀਂ ਉਦੋਂ ਜਾਂਦੇ ਜਦੋਂ ਪਹਿਲਾ ਘਰ ਉਜਾੜਤਾ ਜਾਂਦਾ ਹੈ। ਇਸ ਕਰਕੇ ਜਦੋਂ ਵੀ ਜ਼ਮੀਨਾਂ ਤੋਂ ਜ਼ਿਮੀਂਦਾਰਾਂ ਨੂੰ ਉਜਾੜਿਆ ਜਾਂਦਾ ਹੈ, ਉਹਨਾਂ ਦੀਆਂ ਜ਼ਮੀਨਾਂ ਕਾਰਪੋਰੇਟ ਖੋਹ ਕੇ ਵੱਡੇ ਵੱਡੇ ਹਾਈਵੇ ਬਣਾਉਂਦੀਆਂ, ਤਾਂ ਉਹਨਾਂ ਦਾ ਦਿਲ ਪੁੱਛਿਆ ਜਾਂਦਾ ਹੈ ਕਿ ਉਹ ਕਿਉਂ ਲੜਦੇ ਆ। ਫਿਰ ਉਹ ਲੜਦੇ ਹੀ ਇਸ ਕਰਕੇ, ਜੇ ਜ਼ਮੀਨ ਹੈਗੀ ਹੈ ਤਾਂ ਜਾਨ ਹੈਗੀ ਹੈ, ਜੇ ਜ਼ਮੀਨ ਗਈ ਤਾਂ ਸਾਡੀ ਜਾਨ ਗਈ। ਯਾਨੀ ਜ਼ਮੀਨ ਨਾਲ ਸਾਡੀ ਜਾਨ ਜੁੜੀ ਹੈ ਤੇ ਰੁਜ਼ਗਾਰ ਨਾਲ ਸਾਡਾ ਸਭ ਕੁਝ ਜੁੜਿਆ ਹੋਇਆ। ਬੰਦੇ ਦੇ ਵਿੱਚ ਉਹਨੂੰ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਲੋੜ ਹੁੰਦੀ ਹੈ, ਉਹਨੂੰ ਵਿੱਦਿਆ ਦੀ ਲੋੜ ਹੁੰਦੀ ਹੈ, ਸਿਹਤ ਦੀ ਲੋੜ ਹੁੰਦੀ ਹੈ ਤੇ ਮਕਾਨ ਦੀ ਲੋੜ ਹੁੰਦੀ ਹੈ, ਰੋਟੀ ਕੱਪੜੇ ਦੀ ਲੋੜ ਹੁੰਦੀ ਹੈ, ਉਹ ਸਾਰੇ ਇਸ ਬੱਸ ਅੱਡੇ ਨਾਲ ਜੁੜੇ ਹੋਏ ਹੈ। ਜੇ ਉਹਨਾਂ ਨੇ ਸਸਤੀ ਕੋਈ ਚੀਜ਼ ਖਰੀਦਣੀ ਹੈ ਤਾਂ ਸਾਡੇ ਇਹਨਾਂ ਬਾਜ਼ਾਰਾਂ 'ਚੋਂ ਮਿਲੂਗੀ। ਜੇ ਕੱਲ੍ਹ ਨੂੰ ਰਿਲਾਇੰਸ ਮਾਲ ਖੁੱਲ੍ਹਦੇ ਆ, ਉੱਥੇ ਦੇ ਵੱਡੇ ਵੱਡੇ ਡੋਨਾਲਡ ਰੈਸਟੋਰੈਂਟ ਖੁੱਲ੍ਹਦੇ ਆ, ਉਹ ਸਾਡੀ ਰੋਟੀ ਨਹੀਂ, ਅਸੀਂ ਉੱਥੋਂ ਉੱਥੋਂ ਕੁਝ ਵੀ ਖਰੀਦ ਨਹੀਂ ਸਕਣਗੇ। ਇਹ ਗਰੀਬ ਤਾਂ ਇੱਥੋਂ ਹੀ ਸਾਰਾ ਕੋਈ ਥੋੜ੍ਹਾ ਮੋਟਾ ਨਿੱਕ ਸੁੱਕ ਲੈ ਕੇ ਜਾਂਦੇ ਆ ਤੇ ਫੇਰ ਉਹਦੇ ਨਾਲ ਆਪਦੀ ਰੋਟੀ ਚਲਾਉਂਦੇ ਆ। ਇਹ ਸਾਰਾ ਜਿਹੜਾ ਸਾਰਾ ਕੁਝ ਉੱਜੜਨਾ ਇਸ ਬੱਸ ਅੱਡੇ ਦੇ ਜਾਣ ਨਾਲ। ਸਾਡੀ ਇਸ ਸੰਘਰਸ਼ ਕਮੇਟੀ ਨੇ ਜਦੋਂ ਸ਼ੁਰੂ ਕੀਤਾ, ਸ਼ਾਇਦ ਉਦੋਂ ਲੱਗਦਾ ਸੀ ਵੀ ਪਤਾ ਨਹੀਂ ਲੋਕਾਂ ਨੇ ਸਾਥ ਕਿੰਨਾ ਕੁ ਦੇਣਾ ਹੈ, ਪਰ ਦੇਖੋ, ਜੇ ਅਸੀਂ ਲੋਕਾਂ ਤੱਕ ਜਾਣਕਾਰੀ ਲੈ ਗਏ, ਇਕੱਲੇ ਇਕੱਲੇ ਪੁਆਇੰਟ ਨੂੰ ਅਸੀਂ ਉਹਨਾਂ ਨੂੰ ਦੱਸ ਦਿੱਤਾ, ਤਾਂ ਲਾਜ਼ਮੀ ਲੋਕਾਂ ਨੇ ਉੱਠ ਖੜਨਾ ਹੁੰਦਾ ਹੈ। ਉਹ ਆਪਦੇ ਕੰਮਾਂ ਕਾਰਾਂ ਨੂੰ ਉਸ ਢੰਗ ਨਾਲ ਵਿਉਂਤ ਕਰਕੇ ਤੁਹਾਡੇ ਕੋਲ ਆਉਂਦੇ ਨੇ, ਤੁਸੀਂ ਲੋਕਾਂ ਕੋਲ ਜਾਂਦੇ ਆ। ਇਹ ਵਨ ਸਾਈਡਡ ਚੱਲਦਾ ਨਹੀਂ ਕਿ ਲੋਕ ਆਉਣ ਤੇ ਤੁਸੀਂ ਲੋਕਾਂ ਕੋਲੇ ਨਾ ਜਾਓ। ਅਸੀਂ ਜਿਹੜਾ ਵਰਕੀ ਬਣਾਈ ਹੈ, ਹੁਣ ਜੇ ਅਸੀਂ ਇਹ ਦੂਰ ਦੂਰ ਤੱਕ ਲੈ ਕੇ ਵੰਡਣ ਵਾਸਤੇ ਘੱਟੋ ਘੱਟ ਚਾਲੀ ਪੰਜਾਹ ਹਜ਼ਾਰ ਚਾਹੀਦੀ ਆ ਸਾਨੂੰ। ਇੱਥੇ ਲੋਕ ਕਿੰਨੇ ਫਿਰਦੇ ਆ, ਕਿੰਨੇ ਲੋਕ ਆਉਂਦੇ ਆ ਕੰਮਾਂ ਕਾਰਾਂ ਵਾਸਤੇ, ਉਹ ਹੁਣ ਸਾਰੇ ਤਾਂ ਇੱਥੇ ਸੁਣ ਕੇ ਨਹੀਂ ਜਾਣਗੇ। ਅਸੀਂ ਉਹਨਾਂ ਨੂੰ ਦੱਸਾਂਗੇ, ਅਸੀਂ ਇਹ ਦਵਰਕੀ ਉਹਨਾਂ ਦੇ ਹੱਥਾਂ 'ਚ ਫੜਾਵਾਂਗੇ, ਫਿਰ ਉਹ ਪੜ੍ਹਨਗੇ। ਅਸੀਂ ਜ਼ਿਲ੍ਹਾ ਪ੍ਰਸ਼ਾਸਨ ਜਾਵਾਂਗੇ, ਇੱਥੇ ਡਾਕਖਾਨੇ 'ਚ ਜਾਵਾਂਗੇ, ਅਸੀਂ ਇੱਥੇ ਕਚਹਿਰੀਆਂ 'ਚ ਜਾਵਾਂਗੇ, ਅਸੀਂ ਰਜਿੰਦਰਾ ਕਾਲਜ ਜਾਵਾਂਗੇ। ਜਿਨ੍ਹਾਂ ਦਾ ਦੁੱਖ ਹੈ, ਅਸੀਂ ਉਹਨਾਂ ਨੂੰ ਤਾਂ ਦੱਸਾਂਗੇ, ਫਿਰ ਇਹ ਸਾਡਾ ਜਿਹੜਾ ਇਕੱਠ ਹੈ ਵੱਧਦਾ ਜਾਊਗਾ। ਮੇਰੇ ਹਿਸਾਬ ਨਾਲ ਅੱਜ ਅਸੀਂ ਪਹਿਲੇ ਦਿਨ ਜਿਹੜੀ ਮੋੜੀ ਗੱਡੀ ਹੈ, ਜਿਹਨੂੰ ਕਹਿੰਦੇ ਆ ਪਿੰਡ 'ਚ ਕਿ ਮੋੜੀ ਗੱਡੀ ਹੈ, ਮੋੜੀ ਗੱਡੀ ਦਾ ਮਤਲਬ ਹੁੰਦਾ ਇਹ ਪਿੰਡ ਇੱਥੇ ਬਣੂਗਾ, ਪਿੰਡ ਵਸਾਉਣ ਲੱਗੇ ਆ ਅਸੀਂ। ਇਹ ਅਸੀਂ ਮੋਢੀ ਮੋੜੀ ਗੱਡੀ ਹੈ ਇੱਥੇ, ਇਹ ਹੱਕਾਂ ਦਾ ਜਿਹੜਾ ਪਿੰਡ ਹੈ ਉਹਨੂੰ ਵਸਾਉਣ ਵਾਸਤੇ। ਅਸੀਂ ਇੱਥੇ ਲਿਖ ਕੇ ਭਾਵੇਂ ਲਾਇਆ ਨਹੀਂ ਕਿ ਇਹ ਪੱਕਾ ਮੋਰਚਾ ਹੈ, ਇਹ ਦੱਸਿਆ ਵੀ ਨਹੀਂ ਆਪਾਂ ਨੂੰ ਲੋਕਾਂ ਨੂੰ। ਆਪਾਂ ਇਹ ਗਲਤੀ ਕਰ ਰਹੇ ਹਾਂ ਕਿ ਇਹ ਮੋਰਚਾ ਪੱਕਾ ਮੋਰਚਾ ਹੈ, ਮੰਗਾਂ ਮੰਨੇ ਜਾਣ ਤੱਕ। ਇਹ ਧਰਨਾ ਹੈਗਾ, ਪੱਕਾ ਧਰਨਾ ਹੈ, ਜਿੰਨੀ ਦੇਰ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਇੱਥੇ ਰੋਜ਼ ਇਕੱਠ ਹੋਣਾ ਹੈ। ਇਹ ਵੀ ਜਿਹੜਾ ਥੋੜਾ ਆਪਾਂ ਦਰੀਆਂ 'ਚ ਘੱਟ ਲਾਈਆਂ ਹੋਏ, ਦਿੱਕਤ ਆ ਸਕਦੀ ਹੈ, ਇਹ ਵਧਾਉਣੀਆਂ ਪੈ ਸਕਦੀਆਂ, ਇਹ ਵੀ ਵਧਾਈਆਂ ਜਾਣਗੀਆਂ। ਲੋਕ ਸਾਡੀ ਮਦਦ ਕਰਨ ਆਉਣਗੇ, ਜਿਵੇਂ ਕਿਸਾਨ ਆ ਗਏ ਹੈ। ਹੁਣ ਕਿਸਾਨਾਂ ਨੇ ਤਾਂ ਅਜੇ ਤੱਕ ਵਾਢੀ 'ਚ ਉਹ ਬਿਜ਼ੀ ਹੋਣ ਕਰਕੇ ਵੱਡੀ ਗਿਣਤੀ 'ਚ ਆਏ ਨਹੀਂ। ਜਿੱਥੇ ਉਹਨਾਂ ਦੀ ਗਿਣਤੀ ਵਧੂਗੀ, ਸਾਨੂੰ ਇੱਥੇ ਸਹੂਲਤ ਵਧਾਉਣੀ ਪੈਣੀ ਆ। ਜੇ ਮਜ਼ਦੂਰ ਉੱਠ ਕੇ ਆਉਣਗੇ ਪੀਆਰਟੀਸੀ ਵਾਲੇ, ਤਾਂ ਵੀ ਸਾਨੂੰ ਇਹ ਥੋੜਾ ਵੱਡਾ ਕਰਨਾ ਪੈਣਾ ਹੈ। ਤੇ ਰੋਜ਼ ਦਾ ਰੋਜ਼ ਆ ਜਿਹੜਾ, ਜਿਵੇਂ ਅੱਜ ਆਪਾਂ ਚਲਾਇਆ, ਜੇ ਰੋਜ਼ ਦਾ ਰੋਜ਼ ਅਸੀਂ ਚਲਾਵਾਂਗੇ ਇਸ ਨੂੰ, ਤਾਂ ਇਹਨੇ ਗਾਂਹ ਦੀ ਗਾਂਹ ਇੱਕ ਤੋਂ ਇੱਕ, ਇੱਕ ਤੋਂ ਦਸ, ਦਸ ਤੋਂ ਵੀਹ, ਦਸ ਤੋਂ ਸੌ ਅੱਗੇ, ਮਤਲਬ ਇਹ ਗੱਲਾਂ ਜਿਹੜੀਆਂ ਉਹ ਪਿੰਡ ਪਿੰਡ ਪਹੁੰਚਣੀਆਂ। ਇੱਕ ਕਹਾਵਤ ਹੈ ਕਿ ਜਿਹੜੀ ਗੱਲ ਸੱਥ ਦੇ ਵਿੱਚ ਪਹੁੰਚ ਜੇ, ਪਿੰਡ ਦੀ ਸੱਥ 'ਚ, ਤੇ ਬੱਸ ਦੇ ਵਿੱਚ ਜਿਹਦੀਆਂ ਗੱਲਾਂ ਹੋਣ ਲੱਗ ਜਾਣ, ਉਹ ਘੋਲ ਕਦੇ ਹਾਰਦਾ ਨਹੀਂ। ਸਾਡੇ ਇਸ ਸੰਘਰਸ਼ ਦੀਆਂ ਗੱਲਾਂ ਬੱਸਾਂ ਦੇ ਵਿੱਚ ਤੇ ਸੱਥਾਂ ਦੇ ਵਿੱਚ ਪਹੁੰਚਣੀਆਂ ਚਾਹੀਦੀਆਂ। ਉੱਥੋਂ ਅਸੀਂ ਗਰੰਟੀ ਕਰ ਸਕਦੇ ਹਾਂ ਕਿ ਸਾਡਾ ਇਹ ਘੋਲ ਆ ਜਿਹੜਾ ਉਹ ਜਿੱਤਿਆ ਜਾਊਗਾ। ਤੁਹਾਨੂੰ ਪਤਾ ਹੈ ਕਿ ਜਿਹੜੇ ਸਿਆਸਤਦਾਨ ਨੇ ਪਾਵਰ ਦੇ ਨਸ਼ੇ 'ਚ ਬੈਠੇ ਨੇ, ਆਈਏਐਸ ਅਫਸਰ ਨੇ, ਏਸੀ ਕੋਠੀਆਂ ਦੇ ਵਿੱਚ ਬੈਠ ਕੇ, ਏਸੀ ਦਫ਼ਤਰਾਂ ਦੇ ਵਿੱਚ ਬੈਠ ਕੇ ਸਾਨੂੰ ਮੱਤਾਂ ਦਿੰਦੇ ਨੇ। ਜਿਨ੍ਹਾਂ ਨੇ ਧੁੱਪ ਨਹੀਂ ਦੇਖੀ ਇੱਥੋਂ ਦੀ, ਜਿਨ੍ਹਾਂ ਨੇ ਇੱਥੋਂ ਦੀ ਠੰਡ ਨਹੀਂ ਦੇਖੀ, ਜਿਨ੍ਹਾਂ ਨੇ ਇੱਥੋਂ ਦੀ ਹਨੇਰੀ ਨਹੀਂ ਦੇਖੀ, ਮੀਂਹ ਨਹੀਂ ਦੇਖਿਆ, ਉਹ ਸਾਨੂੰ ਮੱਤਾਂ ਦਿੰਦੇ ਨੇ। ਉਹ ਕਹਿ ਕੇ ਕਿ ਇੱਥੇ ਬੋਲਦੇ ਨੇ ਅਸੀਂ ਵਿਕਾਸ ਕਰਨਾ ਹੈ। ਉਹਨਾਂ ਨੂੰ ਵਿਕਾਸ ਦੀ ਡੈਫੀਨੇਸ਼ਨ ਤਾਂ ਪੁੱਛ ਲਓ ਕਿ ਵਿਕਾਸ ਹੁੰਦਾ ਕੀ ਹੈ। ਗਰੀਬ ਦੀ ਰੋਟੀ ਖੋਹ ਕੇ ਕੋਈ ਵਿਕਾਸ ਨਹੀਂ ਹੁੰਦਾ।